Punjabi ਸਿੰਗਰ Mani Longia, ਜਿਸ ਦਾ ਕਿ ਕੁਝ ਦਿਨ ਪਹਿਲਾਂ ਇੱਕ ਲਾਈਵ ਸ਼ੋਅ ਸੀ, ਜਦੋਂ Mani Longia ਗਾ ਰਿਹਾ ਸੀ ਤਾਂ ਉੱਥੇ ਮੌਜੂਦ ਸਿੱਧੂ ਮੂਸੇਵਾਲੇ ਦੇ ਫੈਨਾਂ ਵੱਲੋਂ ਸਿੱਧੂ ਦਾ ਗੀਤ ਗਾਉਣ ਲਈ ਕਿਹਾ ਗਿਆ, ਜਿਸ ਬਾਰੇ Mani Longia ਨੇ ਕਿਹਾ ਕਿ ਮੈਂ ਸਿੱਧੂ ਮੂਸੇਵਾਲਾ ਨਹੀਂ, ਮੈਂ ਉਸ ਦਾ ਗੀਤ ਨਹੀਂ ਗਾ ਸਕਦਾ। ਜਿਹੜਾ ਸਿੰਗਰ ਆਇਆ ਤੁਸੀਂ ਉਸ ਨੂੰ ਸੁਣੋ, ਜੇ ਤੁਸੀਂ ਹੋਰ ਸਿੰਗਰ ਦਾ ਸੁਣਨਾ ਤਾਂ ਉਸ ਨੂੰ ਬੁਲਾ ਲਵੋ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ ਏ। ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।
ਇਸ ਕਲਿੱਪ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਫੈਨ ਪੇਜਾਂ ਤੇ Mani Longia ਦਾ ਕਾਫੀ ਵਿਰੋਧ ਹੋਇਆ, ਜਿਸ ਤੋਂ ਬਾਅਦ Mani Longia ਨੇ ਲਾਈਵ ਆ ਕੇ ਇਸ ਸਭ ਮਸਲੇ ਤੇ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਹਾਂ, ਬੀਤੇ ਦਿਨੀ ਕੱਲ ਦੀ ਪਰਸੋਂ ਦੀ ਗੱਲ ਆ, ਪਰਸੋਂ ਮੇਰਾ ਲਾਈਵ ਸ਼ੋਅ ਸੀਗਾ ਜੀ ਨਾਲਾਗੜ੍ਹ। ਉੱਥੇ ਲਾਈਵ ਦੇ ਐਂਡ 'ਚ ਮੂਹਰੇ ਤੋਂ ਮੁੰਡੇ ਸੀਗੇ, ਉਹਨਾਂ ਨਾਲ ਉਹ ਕਾਫੀ ਨੱਚ ਰਹੇ ਸੀਗੇ ਮੂਹਰੇ ਮੁੰਡੇ। ਉਹਨਾਂ ਵੱਲੋਂ ਕਿਹਾ ਗਿਆ, ਕਹਿੰਦੇ ਸਿੱਧੂ ਮੂਸੇ ਵਾਲੇ ਦਾ ਗਾਣਾ ਲਾ ਦਿਓ ਜੀ। ਫਿਰ ਕਹਿੰਦੇ ਕਰਨ ਔਜਲੇ ਦਾ ਲਾ ਦਿਓ ਜੀ। ਮੈਂ ਉਹ ਵੀ ਮਨਾ ਕਰਤਾ ਜੀ। ਫਿਰ ਕਹਿੰਦੇ ਬਲਕਾਰ ਅਣਖੀਲੇ ਦਾ ਲਾ ਦਿਓ ਜੀ, ਜੋੜੀ ਦਾ ਲਾਈਵ ਗਾਣਾ। ਮੈਂ ਕਿਹਾ ਵੀ ਮੈਨੂੰ ਆਉਂਦਾ ਨਹੀਂ ਕਿਸੇ ਦਾ ਗਾਣਾ। ਫੇਰ ਥੱਲੇ ਯਾਰ ਕਹਿੰਦੇ ਸਿੱਧੂ ਦਾ ਲਾ ਦਿਓ ਜੀ। ਮੈਂ ਕਿਹਾ ਵੀਰੇ ਨਾ ਤਾਂ ਮੈਂ ਸਿੱਧੂ ਮੂਸੇ ਵਾਲਾ ਆ, ਨਾ ਮੈਨੂੰ ਵੀਰੇ ਦੇ ਗਾਣੇ ਆਉਂਦੇ ਆ, ਮੈਂ ਕਦੇ ਗਾਏ ਨਹੀਂ ਉਹਦੇ ਗਾਣੇ, ਮੈਨੂੰ ਆਉਂਦੇ ਨਹੀਂ। ਹਾਂ, ਮੈਂ ਬਹੁਤ ਰਿਸਪੈਕਟ ਕਰਦਾ ਬਾਈ ਦੀ, ਤੇ ਮੈਂ ਬਾਕੀ ਉਹ ਗੱਲਾਂ ਬਾਅਦ ਚ ਕਰਦਾ, ਮੈਂ ਸਾਰੀਆਂ ਸਮਝਾਉਣਾ ਤੁਹਾਨੂੰ। ਮੈਂ ਵੀਰੇ ਨਾ ਮੈਂ ਕਿਸੇ ਦਾ ਗਾਣਾ ਗਾਉਣਾ, ਮੈਂ ਆਪਣੇ ਗਾਣੇ ਗਾਣਾ, ਉਹ ਤੋਂ ਇਲਾਵਾ ਮੈਂ ਤਿੰਨ ਗਾਣੇ ਗਾਉਣਾ। ਮੇਰਾ ਕੋਈ ਵੀ ਸਟੇਜ ਚੈੱਕ ਕਰ ਲਿਓ ਤੁਸੀਂ। ਜਾਂ ਹੁੰਦਾ ਹੈ ਕੁਲਵਿੰਦਰ ਢਿੱਲੋਂ ਦਾ ਗਾਣਾ, ਭਾਜੀ ਦਾ ਗਾਣਾ, ਕੁਲਵਿੰਦਰ ਢਿੱਲੋਂ ਭਾਜੀ ਦਾ, ਉਹ ਵੀ ਉਹ ਹੁਣ ਹੈ ਨਹੀਂ ਆ, ਤਾਂ ਉਹਦੇ ਕਰਕੇ ਮੈਂ ਬਹੁਤ ਸੁਣਦਾ ਉਹਨਾਂ ਨੂੰ। ਉਹਨਾਂ ਦਾ ਗਾਣਾ ਹੈਗਾ ਆ ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਨੀ ਤੂੰ ਕੁਆਤੇ ਫਿੱਟਣੇ। ਜਾਂ ਬੱਬੂ ਮਾਨ ਵੀਰੇ ਉਹਨਾਂ ਦਾ ਇੱਕੇ ਗਾਣਾ ਮੇਰਾ ਫੇਵਰਟ ਆ, ਸ਼ੁਰੂ ਤੋਂ ਗਾਉਣਾ ਮੈਂ, ਕਾਲਜ ਟਾਈਮ ਤੋਂ ਗਾਉਣਾ ਆ, ਉਹ ਮੇਰੇ ਜਵਾਨੀ ਚ ਮੂੰਹ ਤੇ ਚੜਿਆ ਹੋਇਆ, ਤਾਂ ਉਹ ਪਿੰਡ ਪਹਿਰਾ ਲੱਗਦਾ। ਤੀਆ ਗਾਣਾ ਹੈਗਾ ਕੇ ਐਸ ਮੱਖਣ ਭਾਜੀ ਉਹਨਾਂ ਦਾ, ਪਾ ਬੋਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣ ਕੇ। ਇਹ ਤਿੰਨ ਗਾਣੇ ਮੈਂ ਸਟੇਜ ਤੇ ਗਾਣਾ। ਉਹ ਤੋਂ ਇਲਾਵਾ ਵੀਰੇ ਮੇਰੇ ਮੇਰੇ ਆਪਣੇ ਗਾਣੇ ਨਹੀਂ ਸਟੇਜ ਤੇ ਪੂਰੇ ਗਾਏ ਜਾਂਦੇ, ਜਿਹੜੇ ਮੈਂ ਆਪ ਗਾਉਣਾ ਆ, ਜਿਹੜੇ ਮੇਰੇ ਆਪਣੇ ਗਾਏ ਹੋਏ ਆ ਜਾਂ ਮੇਰੇ ਆਪਣੇ ਲਿਖੇ ਹੋਏ ਆ। ਤੇ ਮੈਂ ਉਹ ਪੋਸਟ ਪਾਈ, ਕੁਝ ਬੰਦੇ ਕਰ ਰਹੇ ਤੂੰ ਸਿੱਧੂ ਨੂੰ ਗਲਤ ਬੋਲਿਆ। ਬਾਈ ਇਹਦੇ 'ਚ ਇਹ ਦੱਸੋ, ਇਹਦੇ 'ਚ ਗਲਤ ਕੀ ਬੋਲਿਆ? ਪਹਿਲਾਂ ਮੈਨੂੰ ਇਹ ਦੱਸੋ ਇਹਦੇ 'ਚ ਗਲਤ ਕੀ ਆ ਕਿ ਵੀਰੇ ਨਾ ਮੈਂ ਸਿੱਧੂ ਦਾ ਸਿੱਧੂ ਦੇ ਗਾਣੇ ਨਾ ਮੈਨੂੰ ਆਉਂਦੇ ਆ ਵੀਰੇ, ਨਾ ਮੈਂ ਸਿੱਧੂ ਬਾਈ ਦਾ ਗਾਣਾ, ਨਾ ਮੈਂ ਕਿਸੇ ਦਾ ਗਾਣਾ ਗਾਉਣਾ ਆ। ਇਹਦੇ 'ਚ ਗਲਤ ਦੱਸੋ ਮੈਨੂੰ ਕੀ ਆ? ਕੋਈ ਇੱਕ ਬੰਦਾ ਇਹਦੇ 'ਚ ਦੱਸੋ ਇਹਦੇ 'ਚ ਗਲਤ ਕੀ ਆ ਜੀ? ਜਾਂ ਮੈਂ ਕਿਸੇ ਦਾ ਗਾਣਾ ਗਾਉਂਦਾ ਹੀ ਨਹੀਂ ਵੀਰੇ ਸਟੇਜ ਤੇ, ਇਹਦੇ 'ਚ ਗਲਤ ਕੀ ਆ? ਤੇ ਦੂਜੀ ਗੱਲ, ਹੁਣ ਜਿਹੜੇ ਤਾਂ ਸਿੱਧੂ ਦੇ ਗਾਣੇ ਗਾਉਂਦੇ ਆ, ਉਹਨਾਂ ਨੂੰ ਤੁਸੀਂ ਕਹਿ ਕਹਿਣ ਲੱਗ ਜਾਂਦੇ ਹੋ ਕਿ ਇਹਨਾਂ ਦੀ ਰੋਟੀ ਸਿੱਧੂ ਦੇ ਸਿਰ ਤੇ ਚੱਲਦੀ ਹੈ, ਵੀ ਇਹ ਸਿੱਧੂ ਦੇ ਗਾਣੇ ਗਾਉਂਦੇ ਆ। ਹੁਣ ਜਿਹੜਾ ਸਿੱਧੂ ਦਾ ਗਾਣਾ ਨਹੀਂ ਗਾਉਂਦਾ, ਉਹਨੂੰ ਤੁਸੀਂ ਗਾਲਾਂ ਕੱਢਣ ਲੱਗ ਜਾਂਦੇ ਹੋ। ਵੀਰੇ ਮੈਂ ਇਹ ਤਾਂ ਮੇਰੀ ਮਰਜ਼ੀ ਹੈ ਨਾ, ਮੈਂ ਕਿਹਦਾ ਮੈਂ ਆਪਣਾ ਗਾਣਾ ਗਾਣਾ, ਕਿਸੇ ਦਾ ਗਾਣਾ ਨਹੀਂ ਗਾਣਾ। ਇਹਦੇ 'ਚ ਮੈਂ ਕਿਸੇ ਨੂੰ ਗਲਤ ਕੀ ਬੋਲਿਆ ਦੱਸੋ ਤੁਸੀਂ ਮੈਨੂੰ।
ਗਲਤ ਇਹਦੇ 'ਚ ਕੋਈ ਗਲਤ ਸ਼ਬਦਾਵਲੀ ਹੈਗੀ ਆ ਸਿੱਧੂ ਬਾਰੇ? ਮੈਂ ਸਿੱਧੂ ਨਾਲ ਹੁਣ ਫੋਟੋ, ਮੈਂ ਕਦੇ ਉਹਦੇ ਘਰ ਜਾ ਕੇ ਫਾਰਮੈਲਿਟੀ ਨਹੀਂ ਕਰੀ, ਜਿੱਦਾਂ ਸਾਰੇ ਉਹਦੀਆਂ ਗੱਡੀਆਂ ਨਾਲ ਜਾ ਕੇ ਫੋਟੋਆਂ, ਉਹਦੇ ਸਿੱਧੂ ਦੇ ਬਾਪੂ ਜੀ ਨਾਲ ਜਾ ਕੇ ਫੋਟੋਆਂ ਪਾਉਣ ਲੱਗ ਜਾਂਦੇ ਲੋਕਾਂ ਦੀ ਸਿੰਪਥੀ ਲੈਣ ਲਈ ਵੀ ਆ ਲਓ ਜੀ ਅਸੀਂ ਖੜਦੇ ਆ ਜਾਂਦੇ ਆ। ਮੈਂ ਅੱਜ ਫੋਟੋ ਪਾਈ ਆ, ਉਹ ਫੋਟੋ ਹੋਣੀ ਸੱਤ ਅੱਠ ਮਹੀਨੇ ਪੁਰਾਣੀ ਫੋਟੋ ਆ, ਤੁਸੀਂ ਦੇਖ ਲਓ ਮੇਰੇ ਵਾਲਾਂ ਨੂੰ ਕਲਰ ਹੋਇਆ ਉਦੋਂ, ਇੱਕ ਸ਼ੂਟ ਤੇ ਕਲਰ ਕਰਾਇਆ ਸੀ ਗਾਣਾ ਸ਼ਰਤਾਂ ਗਾਣੇ ਲਈ।
ਤੋ ਉਹ ਦੁੱਖ ਹੁੰਦਾ ਆ ਉਹ ਚੀਜ਼ ਦਾ ਕਿ ਤੁਸੀਂ ਇੰਨਾ ਕੁਝ ਕਰਨ ਕਰਾਉਣ ਤੋਂ ਬਾਅਦ ਤੁਸੀਂ ਤਾਂ ਫਿਰ ਖੈਰ ਕੋਈ ਜਿਹੜੇ ਬੰਦੇ ਗਲਤ ਬੋਲਦੇ ਉਹ ਤਾਂ ਗੁਰਦਾਸ ਮਾਨ ਸਾਹਿਬ ਦੇ ਨਹੀਂ ਹੋਏ, ਜਿਨ੍ਹਾਂ ਜਿਹਦੀ ਸਾਰੀ ਉਮਰ ਲੰਘ ਗਈ, ਜਿਹਨਾਂ ਜਿਹਦੇ ਜਿੰਨੀ ਪੰਜਾਬੀ ਮਾਂ ਬੋਲੀ ਦੀ ਸੇਵਾ ਕੋਈ ਕਰ ਹੀ ਨਹੀਂ ਸਕਦਾ। ਗੁੱਸੇ 'ਚ ਬੰਦਾ ਵੀਰੇ ਅੰਤ ਨੂੰ ਗਲਤ ਬੋਲਦਾ ਹੀ ਹੁੰਦਾ, ਉਸ ਬੰਦੇ ਨਾਲ ਵੀ ਗੁੱਸੇ 'ਚ ਅੰਤ ਨੂੰ ਆ ਕੇ ਗਲਤ ਬੋਲਿਆ ਸੀ, ਪਰ ਮੈਂ ਤਾਂ ਕੁਝ ਗਲਤ ਬੋਲਿਆ ਹੀ ਨਹੀਂ। ਸੋ ਇਹ ਗੱਲ ਲਈ ਮੈਂ ਕਿਸੇ ਨੂੰ ਹੁਣ ਕੋਈ ਸਫਾਈ ਨਹੀਂ ਦੇਣੀ, ਨਾ ਮੈਂ ਕਿਸੇ ਨੂੰ ਕੋਈ ਕਹਿਣਾ ਵੀਰੇ। ਸਿੱਧੂ ਨੂੰ ਆਲਵੇਜ਼ ਸੁਣਦੇ ਆ, ਸੁਣਦੇ ਵੀ ਰਹੀਦਾ, ਹੁਣ ਵੀ ਸੁਣਦੇ ਰਹਿੰਦੇ ਆ। ਪਰ ਕਹਿਣ ਦਾ ਮਤਲਬ ਹੈ ਵੀ ਤੁਸੀਂ ਜਿਹੜੇ ਲੋਕ ਗਾਲਾਂ ਕੱਢਦੇ ਉਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈਗਾ, ਜਾਂ ਤਾਂ ਉਹਨਾਂ ਦੇ ਘਰ ਧੀਆਂ ਭੈਣਾਂ ਨਹੀਂ ਹੈਗੀਆਂ, ਇਦਾਂ ਦਾ ਕੋਈ ਸਿਸਟਮ ਆ। So thank you so much, ਜਿਉਂਦੇ ਵਸਦੇ ਰਹੋ। ਮੈਨੂੰ ਲਾਈਵ ਲੂਵ ਦਾ ਹਿਸਾਬ ਕਿਤਾਬ ਵੀਰੇ ਘੱਟ ਹੀ ਆ, ਮੈਂ ਸਿਰਫ ਆਹੀ ਗੱਲ ਕਹਿਣੀ ਸੀ ਵੀ ਮੇਰਾ ਨਾ ਤਾਂ ਸਿੱਧੂ ਸਭ ਤੋਂ ਸੀਨੀਅਰ ਆ, ਜਦੋਂ ਸਿੱਧੂ ਭਾਈ ਦੇ ਵੀਰੇ ਦੇ ਗਾਣੇ ਆਉਂਦੇ ਤਾਂ ਉਦੋਂ ਨਾ ਤਾਂ ਮੇਰੇ ਗਾਣੇ ਆਏ ਤੇ ਇੱਕ ਦੋ ਗਾਣੇ ਆਏ ਤੇ ਮੇਰੇ ਵੀਰੇ ਦੇ ਹੁੰਦੇ ਹੁੰਦੇ, ਇਹਨਾਂ ਨੂੰ ਵੀਰੇ ਦਾ ਇਹ ਜਿਹੜਾ ਇੰਸੀਡੈਂਸ ਹੋ ਗਿਆ ਨਾ, ਚਲੋ ਜੋ ਹੋਇਆ ਮਾੜਾ ਹੋਇਆ, ਪਰ ਕਹਿਣ ਦਾ ਮਤਲਬ ਵੀ ਵੀਰੇ ਆਪਣੀ ਕੋਈ ਗਲਤੀ ਨਹੀਂ ਆ। ਮੈਂ ਨਾ ਸਟੇਜ ਤੇ ਕੋਈ ਗਲਤੀ ਕੀਤੀ ਆ, ਨਾ ਮੈਂ ਸਟੇਜ ਤੇ ਕੋਈ ਗਲਤ ਬੋਲਿਆ ਆ, ਤੇ ਨਾ ਮੈਂ ਕਿਸੇ ਨੂੰ ਬੋਲਣਾ, ਨਾ ਕਦੇ ਬੋਲਿਆ ਨਾ ਬੋਲਣਾ। That's it, ਇੰਨੀ ਗੱਲ ਸੀਗੀ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution,
phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ, ਪਤੀ ਪਤਨੀ ਚ ਝਗੜਾ,
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਪਾਸਾ ਜੀ, ਅਠਾਨਵੇਂ ਸੱਤ ਸੌ ਸੱਠ ਚੁਤਾਲੀ ਚਾਰ ਸੌ ਤਰਵੰਜਾ।